ਅੱਜ ਇੱਕ ਪੰਜਾਬ ਦੇ ਵਿੱਚ ਹੋਰ ਬਹੁਤ ਹੀ ਦੁੱਖਦਾਈ ਘਟਨਾ ਹੋਈ ਹੈ ਜੀ। ਇਹ ਪ੍ਰਵਾਸੀ ਜਿਹੜੇ ਭੱਠੇ 'ਤੇ ਕੰਮ ਕਰਦੇ ਸੀਗੇ ਲਹਾਰਾ ਰੋਡ 'ਤੇ, ਇਹ ਕੁੜੀ ਦੀ ਡੈੱਡ ਬੋਡੀ ਮਿਲੀ ਆ ਜੀ ਵਾਹਣ ਦੇ ਵਿੱਚੋਂ, ਤੇ ਇਹਦੇ ਬਿਲਕੁਲ ਵੀ ਕੋਈ ਵੀ ਸਰੀਰ ਦੇ ਉੱਪਰ ਕੱਪੜਾ ਨਹੀਂ ਸੀਗਾ ਤੇ ਬੋਡੀ ਨੂੰ ਜਿਹੜਾ ਢੱਕ ਦਿੱਤਾ ਸੀਗਾ। ਤਾਂ ਕਰਕੇ ਬਈ ਜਿਹੜੀ ਇਹ ਕੁੜੀ ਦੇ ਨਾਲ ਜੀ ਬਲਾਤਕਾਰ ਕਰਕੇ ਉਸ ਤੋਂ ਬਾਅਦ ਇਹਨੂੰ ਮਿੱਟੀ ਦੇ ਵਿੱਚ ਨੱਪ ਦਿੱਤਾ। ਰੋਡ ਦੇ ਕਿਨਾਰੇ ਵਾਹਣ ਜਿਹੜੇ ਹੁੰਦੇ ਆ, ਵਾਹਣ ਦੇ ਵਿੱਚ ਇਹਦਾ ਸਿਰ ਨੱਪ ਕੇ ਤੇ ਜਿਹੜਾ ਬਾਕੀ ਸਰੀਰ ਬਾਹਰ ਸੀਗਾ। ਤੇ ਪਰਿਵਾਰ ਨੇ ਦੱਸਿਆ ਵੀ ਇਹ 4-5 ਦਿਨਾਂ ਤੋਂ ਜਿਹੜੀ ਗਾਇਬ ਸੀਗੀ ਜੀ ਘਰੋਂ, ਤੇ ਇਹਦੇ ਦੋ ਛੋਟੇ ਛੋਟੇ ਬੱਚੇ ਆ, ਤੇ ਕਿਸੇ ਘਟੀਆ ਇਨਸਾਨ ਨੇ ਜੀ, ਬੁਜ਼ਦਿਲ ਨੇ ਇਹਦੇ ਨਾਲ ਗਲਤ ਕੰਮ ਕਰਕੇ ਜਿਹੜਾ ਉਸ ਤੋਂ ਬਾਅਦ ਇਹਨੂੰ ਮਾਰ ਦਿੱਤਾ। ਤੇ ਮੈਂ ਕਹਿੰਦਾ ਵੀ ਸਾਰੇ ਜਣੇ ਆਵਾਜ਼ ਉਠਾਓ ਵੀ ਪੰਜਾਬ ਦੇ ਵਿੱਚ ਵੀ ਕੋਈ ਅਰਬ ਕੰਟਰੀ ਵਾਲਾ ਕਾਨੂੰਨ ਬਣੇ, ਵੀ ਜਿਹੜੇ ਇਹਦੇ ਦੋਸ਼ੀ ਜਦੋਂ ਮਿਲਣਗੇ ਤਾਂ ਉਹਨਾਂ ਨੂੰ ਜੀ ਉਹਨਾਂ ਦੇ ਸਿਰ ਕਲਮ ਕੀਤੇ ਜਾਣ, ਤਾਂ ਜੋ ਅੱਗੇ ਜਿਹੜਾ ਇਹੋ ਜਿਹੀ ਹਰਕਤ ਨਾ ਕਰੇ, ਵੀ ਉਹਦੇ ਮਨ ਦੇ ਵਿੱਚ ਡਰ ਹੋਵੇ। ਪਰ ਬਈ ਆਪਣੇ ਪੰਜਾਬ ਦੇ ਵਿੱਚ ਤੀਜੇ ਕੁ ਦਿਨ ਜਿਹੜੀਆਂ ਇੱਦਾਂ ਦੀਆਂ ਦੁੱਖਦਾਈਆਂ ਘਟਨਾ ਹੋ ਰਹੀਆਂ। ਇਹ ਇਹਨਾਂ ਦੀ ਚਾਚੀ ਜੀ ਸੀਗੇ, ਕਿਉਂਕਿ ਇਹਨਾਂ ਦੀ ਆਵਾਜ਼ ਦੀ ਸਮਝ ਨਹੀਂ ਸੀ ਆਉਂਦੀ, ਕਿਉਂਕਿ ਬਈ ਇਹਨਾਂ ਦੀ ਬੋਲੀ 'ਚ ਜਿਹੜਾ ਬਹੁਤ ਜ਼ਿਆਦਾ ਫਰਕ ਸੀਗਾ, ਤੇ ਵਿਚਾਰੇ ਬਹੁਤ ਜ਼ਿਆਦਾ ਰੋ ਰਹੇ ਆ, ਤੇ ਨਿੱਕੇ ਨਿੱਕੇ ਜਵਾਕ ਇਹਦੇ, ਤੇ ਕਿਸੇ ਨੇ ਇਹਨੂੰ ਜ਼ਬਰਦਸਤੀ ਜੀ ਭੱਠੇ ਤੋਂ ਕੰਮ ਕਰਦੀ ਸੀ, ਥੋੜ੍ਹੀ ਜਿਹੀ ਸਧਾਰਨ ਵੀ ਸੀਗੀ। ਇਹਨਾਂ ਦੇ ਪਰਿਵਾਰ ਨੇ ਦੱਸਿਆ ਵੀ ਇੰਨਾ ਉਹਨੂੰ ਚੁਸਤ ਚਲਾਕ ਨਹੀਂ ਸੀਗੀ, ਤੇ ਕਿਸੇ ਨੇ ਇਹਨੂੰ ਆਪਦੀਆਂ ਗੱਲਾਂ 'ਚ ਲਾ ਕੇ ਜਿਹੜਾ ਭੱਠੇ ਤੋਂ ਉੱਥੋਂ ਬਹਾ ਕੇ ਲੈ ਆਂਦਾ, ਤੇ ਉਸ ਤੋਂ ਬਾਅਦ ਜਿਹੜਾ ਇਹਦੇ ਨਾਲ ਗਲਤ ਕੰਮ ਕਰਕੇ ਜੀ ਇਹਨੂੰ ਮਿੱਟੀ ਦੇ ਵਿੱਚ, ਵਾਹਣ ਦੇ ਵਿੱਚ ਦੱਬ ਦਿੱਤਾ। ਤੇ ਬਾਈ ਜੇ ਤੁਸੀਂ ਵੀ ਹੈ ਨਾ ਇਸ ਗੱਲ ਨਾਲ ਸਹਿਮਤ ਆ ਵੀ ਜਿਹੜੇ ਇਹਦੇ ਦੋਸ਼ੀ ਮਿਲਣਗੇ ਵੀ ਉਹਨਾਂ ਦੇ ਸਿਰ ਕਲਮ ਕੀਤੇ ਜਾਣ, ਤੇ ਕੋਈ ਨਾ ਕੋਈ ਜਿਹੜਾ ਇਹਨਾਂ ਨੂੰ ਬਈ ਕੋਈ ਨਾ ਕੋਈ ਜਾਣੀ ਆਪਾਂ ਨੂੰ ਇਕੱਠੇ ਹੋ ਕੇ, ਇਕਜੁੱਟ ਹੋ ਕੇ ਜਿਹੜਾ ਇਹ ਚੀਜ਼ ਨੂੰ ਰੋਕਣਾ ਪੈਣਾ ਬਾਈ, ਨਹੀਂ ਤਾਂ ਦਿਨੋਂ ਦਿਨ ਜਿਹੜਾ ਇੱਦਾਂ ਦੇ ਕੰਮ ਹੋ ਰਹੇ ਆ ਤੇ ਅਗਾਂਹ ਇਹ ਵਧਣੀ ਆ ਜੇ ਇਹਨਾਂ ਨੂੰ ਆਪਾਂ ਨਾ ਰੋਕਿਆ। ਬਾਕੀ ਬਾਈ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ। ਤੇ ਮੈਂ ਰਸਤੇ 'ਚ ਜਾ ਰਿਹਾ ਸੀਗਾ ਤੇ ਮੈਂ ਜਦੋਂ ਇਹ ਘਟਨਾ ਸੁਣੀ ਬਾਈ, ਮੈਥੋਂ ਕਾਫੀ ਟਾਈਮ ਜਿਹੜਾ ਮੋਟਰਸਾਈਕਲ ਨਹੀਂ ਚੱਲਿਆ ਤੇ ਮੈਂ ਉੱਥੇ ਹੀ ਵਿਚਾਰਿਆਂ ਕੋਲੇ ਖੜ੍ਹਾ ਰਿਹਾ। ਤੇ ਬਾਕੀ ਬਈ ਆਪਣੇ ਪੰਜਾਬ ਦੇ ਵਿੱਚ ਇਨਸਾਫ ਮਿਲਣਾ ਬਹੁਤ ਜਾਣੀ ਵੱਡੀ ਗੱਲ ਆ, ਕਿਸੇ ਬੰਦੇ ਨੂੰ ਇਨਸਾਫ ਮਿਲਦਾ, ਨਹੀਂ ਤਾਂ ਬਾਈ ਜਿਹੜਾ ਧੱਕਾਸ਼ਾਹੀ ਓ ਚੱਲਦੀਆਂ ਵਾ। ਤੇ ਲੱਖ ਦੀ ਲਾਹਨਤ ਉਹ ਬੰਦੇ 'ਤੇ ਜਿਹੜਾ ਇਹੋ ਜਿਹੇ ਬੰਦਿਆਂ ਦੀਆਂ ਜ਼ਮਾਨਤਾਂ ਕਰਾਉਂਦਾ ਵਾ। ਧੰਨਵਾਦ ਜੀ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ। ਇੱਦਾਂ ਬਈ ਇੱਦਾਂ ਦੇ ਬੰਦਿਆਂ ਦੀਆਂ ਜ਼ਮਾਨਤਾਂ ਨਾ ਕਰਾਇਆ ਕਰੋ। ਧੰਨਵਾਦ ਜੀ।